ਡਕੈਤੀ ਵਿੱਚ ਇਨੋਵਾ ਗੱਡੀ ਆਉਣ ਕਰਕੇ ਨਿਰਦੋਸ਼ driver ਤੇ ਕਾਰਵਾਈ ਹੋਣ ਤੇ driver ਯੂਨੀਅਨ ਕਾਰ ਬਾਜ਼ਾਰ ਬੰਦ ਕਰਵਾ ਕੇ ਲਾਇਆ ਧਰਨਾ। ਕਾਰ ਡੀਲਰ ਅਲੋਪ ਹੋਣ ਕਰਕੇ driver ਵੀਰਾਂ 'ਚ ਰੋਸ। patda carbazar ਵਿੱਚ ਡੀਲਰ ਵੀਰਾਂ ਵੱਲੋਂ ਦਿੱਲੀ ਨੰਬਰ ਦੀ ਗੱਡੀਆਂ ਖਰੀਦ ਕੀਤੀ ਜਾਂਦੀ ਹੈ, ਉਸ ਨੂੰ ਪੰਜਾਬ ਦਾ ਨੰਬਰ ਅਲਾਟ ਕਰਵਾਉਣ ਲਈ ਡੀਲਰ ਵੀਰਾਂ ਵੱਲੋਂ ਆਪਣੇ ਆਪਣੇ ਡਰਾਈਵਰਾਂ ਤੇ ਨੰਬਰ ਲਗਵਾ ਲੈਂਦੇ ਸਨ, ਪਰੰਤੂ ਬਾਅਦ ਵਿੱਚ ਡੀਲਰ ਵੀਰ ਆਪਣੀ ਜ਼ਿੰਮੇਵਾਰੀ ਹੋਣ ਕਰਕੇ ਉਸ ਨੂੰ ਟਰਾਂਸਫਰ ਕਰਵਾ ਕੇ ਉਸ ਦੀ ਕਾਪੀ ਆਪਣੇ ਰਿਕਾਰਡ ਵਿੱਚ ਰੱਖ ਲੈਂਦੇ ਸਨ। ਜਦੋਂ ਉਸ ਦੀ ਲੋੜ ਪੈਂਦੀ ਸੀ ਉਸ ਸਮੇਂ ਪੁਲਿਸ ਪ੍ਰਸ਼ਾਸਨ ਨੂੰ ਦੇ ਕੇ ਆਉਣ ਵਾਲੀ ਮੁਸੀਬਤ ਨੂੰ ਸਾਂਭ ਲੈਂਦੇ ਸਨ। ਪਰ ਅੱਜ ਕਾਰ ਬਾਜ਼ਾਰ ਵਿੱਚ ਸਥਿਤੀ ਉਸ ਸਮੇਂ ਤਣਾਅਪੂਰਨ ਹੋ ਗਈ ਜਦੋਂ 2009 ਵਿੱਚ ਇੱਕ ਕਾਰ ਡੀਲਰ ਵੀਰ ਨੇ 2005 ਮਾਡਲ ਇਨੋਵਾ ਦਿੱਲੀ ਨੰਬਰ ਖਰੀਦ ਕੇ ਲਿਆਂਦੀ ਤੇ ਉਸ ਦੀ ਐਨਓਸੀ ਲੈ ਕੇ ਆਪਣੇ driver ਦੇ ਨਾਮ ਨੰਬਰ ਲਗਵਾ ਦਿੱਤਾ। ਬਾਅਦ ਵਿੱਚ ਉਹ ਇਨੋਵਾ ਗੱਡੀ ਬਿਨਾਂ ਟਰਾਂਸਫਰ ਕਰਾਏ ਐਵੇਂ ਹੀ ਅੱਗੇ ਦੇ ਅੱਗੇ ਵਿਕਦੀ ਰਹੀ, ਜੋ ਕੁਝ ਦਿਨ ਪਹਿਲਾਂ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਡਕੈਤੀ ਦੇ ਦੌਰਾਨ ਇਹ ਇਨੋਵਾ ਗੱਡੀ ਫੜੀ ਗਈ। ਰਿਕਾਰਡ ਵਿੱਚ ਗੱਡੀ driver ਦੇ ਨਾਮ ਹੋਣ ਕਾਰਨ ਪੁਲਿਸ ਉਸ ਨੂੰ ਤੰਗ ਪਰੇਸ਼ਾਨ ਕਰਨ ਲੱਗ ਪਈ। ਜਦੋਂ ਵੀ driver ਨੇ ਰੌਲਾ ਪਾਇਆ ਕਿ ਇਹ ਇਨੋਵਾ ਕਿਸ ਡੀਲਰ ਵੀਰ ਦੀ ਹੈ ਤਾਂ ਉਸ ਦਾ ਕੋਈ ਵਾਰਸ ਨਹੀਂ ਬਣਿਆ, ਜਿਸ ਕਰਕੇ driver ਵੀਰਾਂ ਵਿੱਚ ਭਾਰੀ ਰੋਸ ਫੈਲ ਗਿਆ ਤੇ driver ਯੂਨੀਅਨ ਵੱਲੋਂ ਕਾਰ ਬਾਜ਼ਾਰ ਬੰਦ ਕਰਵਾ ਕੇ ਸਨਸਿਟੀ ਗੇਟ ਦੇ ਨੇੜੇ ਸੜਕ ਜਾਮ ਕਰਕੇ ਅਣਮਿੱਥੇ ਸਮੇਂ ਲਈ ਧਰਨਾ ਲਗਾ ਦਿੱਤਾ।
ਫੇਰ ਕੋਈ ਹੱਲ ਨਹੀਂ। ਨਾਲ ਖੜਾਂਗੇ, ਖਰਚਾ ਕਰਾਂਗੇ। ਤੁਹਾਨੂੰ ਮਨਜ਼ੂਰ ਹੈ ਤਾਂ ਮੰਨਿਓ, ਨਹੀਂ ਕੋਈ ਧੱਕਾ ਨਹੀਂ ਹੈ, ਕੋਈ ਪਿਆਰ ਦੇ ਵਿੱਚ ਹੈ ਤਾਂ ਗੱਲ। ਮੇਰੀ ਸੁਣ ਲੈ ਗੱਲ, ਚੱਕ ਕੇ ਲੈ ਗਏ, ਪੁਲਿਸ ਵੀ ਚੱਕ ਕੇ ਲੈ ਜਾਊ, ਪ੍ਰਧਾਨ ਵੀ ਛੱਡ ਦੂੰਗਾ। ਜਾ ਕਮਾਲ ਕਰਦੇ, ਪੁਲਿਸ ਐਵੇਂ ਚੱਕ ਕੇ ਲੈ ਜੂ।
ਠੀਕ ਹੈ ਬਾਈ, ਚਲੋ ਜ਼ਿੰਮੇਵਾਰੀ ਲੈ ਰਿਹਾ ਪ੍ਰਧਾਨ, ਠੀਕ ਹੈ, ਚਲੋ।
ਇਹਦਾ ਭਰੋਸਾ ਵੀਰੇ, ਫਿਰ ਤਾਂ ਗੱਲ ਕਰ ਲੈਂਦੇ ਆ।
ਕੀ ਚੱਕਰ ਹੈ, ਕਾਹਤੋਂ ਤੁਸੀਂ ਧਰਨਾ ਲਾਇਆ?
ਇਹ ਧਰਨਾ ਲਾਇਆ ਗਿਆ ਜੀ, ਸਾਡੇ ਇੱਕ driver ਦੇ ਨਾਂ ਗੱਡੀ ਕਰਵਾਈ ਗਈ ਸੀ 2009 ਦੇ ਵਿੱਚ ਜੀ। ਅੱਜ ਦੀ ਘੜੀ ਆਨਲਾਈਨ ਉਹਦੇ ਨਾਂ ਬੋਲਦੀ ਹੈ। ਉਹਤੇ ਗੱਡੀ ਤੇ ਜੀ ਡਕੈਤੀ ਹੋ ਗਈ 17 ਕਿ 18 ਲੱਖ ਰੁਪਏ ਦੀ ਜੀ ਗੁਰਦਾਸਪੁਰ। ਅੱਜ ਜਿਹਨੇ ਨੰਬਰ ਲਵਾਇਆ ਹੈ ਜੀ, ਨਾ ਤਾਂ ਸਾਡੇ ਸਾਹਮਣੇ ਉਹ ਆ ਰਿਹਾ, ਜਿਹਨੇ ਗੱਡੀ ਵੇਚੀ ਹੈ ਜੀ, ਨਾ ਸਾਡੇ ਸਾਹਮਣੇ ਉਹ ਆ ਰਿਹਾ। ਇਹ ਵਿਚਾਰਾ ਗਰੀਬ ਬੰਦਾ ਹੈ ਜੀ, ਘਰੋਂ ਬਹੁਤ ਗਰੀਬ ਹੈ, ਬਹੁਤ ਹੀ ਜ਼ਿਆਦਾ ਗਰੀਬ ਬੰਦਾ ਹੈ ਜੀ। ਇਹਦਾ ਕੋਈ ਵੀ ਸੁਣਵਾਈ ਨਹੀਂ ਹੋ ਰਹੀ ਸਾਡੀ ਜੀ।
ਇਹਦੀ ਕੋਈ ਗੱਡੀ ਨਹੀਂ ਹੈਗੀ?
ਹਾਂਜੀ।
ਇਹਦੀ ਨਹੀਂ ਹੈਗੀ ਗੱਡੀ?
ਨਹੀਂ ਜੀ, ਗੱਡੀ ਇਹਦੀ ਨਹੀਂ, ਇਹ ਤਾਂ ਨੌਕਰੀ ਕਰਦੇ ਜੀ, 7-8 ਹਜ਼ਾਰ ਰੁਪਏ ਤਨਖਾਹ ਲੈਂਦੇ ਜੀ।
ਕਿਤੇ ਕਰਦਾ ਨੌਕਰੀ? ਕਾਰ ਬਾਜ਼ਾਰ 'ਚ?
ਕਾਰ ਬਾਜ਼ਾਰ 'ਚ ਨੌਕਰੀ ਕਰਦੇ ਜੀ।
ਅੱਛਾ।
ਕਾਰ ਬਾਜ਼ਾਰ ਵਾਲੇ ਕਿਸੇ ਬੰਦੇ ਨੇ ਗੱਡੀ ਵੇਚੀ ਹੈ ਜੀ, ਕਿਸੇ ਵੀ ਦਲਾਲ ਨੇ ਇੱਥੋਂ ਦੇ ਬੰਦੇ ਨੇ ਨੰਬਰ ਲਵਾਇਆ ਹੈ, ਬਿਨਾਂ ਪੁੱਛੇ ਨੰਬਰ ਲਵਾਇਆ ਗਿਆ ਹੈ। ਕੋਈ ਦੱਸ ਕੇ ਨੰਬਰ ਨਹੀਂ ਲਵਾਇਆ ਗਿਆ, ਬਲਕਿ ਉਹ ਦਿਨਾਂ ਦੇ ਵਿੱਚ ਇਹ ਬੰਦੇ ਦਾ ਵਿਆਹ ਸੀ।
ਅੱਛਾ।
ਜਦੋਂ ਨੰਬਰ ਲੱਗਿਆ ਹੈ ਜੀ।
ਕਦੋਂ ਲੱਗਿਆ?
ਇਹ 2009 ਦੇ ਵਿੱਚ ਲੱਗਿਆ ਜੀ। 7 ਮਾਡਲ ਗੱਡੀ ਹੈ ਜੀ।
ਕਿਹੜੀ ਗੱਡੀ ਹੈ?
ਨੋਵਾ ਗੱਡੀ ਹੈ ਜੀ।
ਕਿੰਨੇ ਮਾਡਲ ਹੈ?
5 ਮਾਡਲ ਹੈ ਜੀ।
PB 11 number ਦੇ ਗੱਡੀ ਨੰਬਰ ਲੱਗੇ ਜੀ, ਪਟਿਆਲੇ ਦਾ ਨੰਬਰ ਲੱਗਿਆ ਜੀ ਇਸ ਟਾਈਮ। ਪਹਿਲਾਂ ਦਿੱਲੀ ਨੰਬਰ ਸੀ DL 92।
ਠੀਕ ਹੈ ਜੀ।
ਠੀਕ ਹੈ ਸਰ। ਉਦੋਂ ਬਾਅਦ ਇਹਨਾਂ ਦੇ ਨਾਮ ਹੀ ਅੱਜ ਤੱਕ ਇਹਨਾਂ ਦੇ ਨਾਮ ਹੀ ਚੱਲ ਰਹੀ ਹੈ ਜੀ ਗੱਡੀ, ਅੱਗੇ ਦੇ ਅੱਗੇ ਵਿਕੀ ਗਈ ਹੈ, ਸਟਾਮਾਂ ਦੀ ਵਿਕੀ ਗਈ ਹੈ। ਕਿਸੇ ਵੀ ਬੰਦੇ ਨੇ ਟ੍ਰਾਂਸਫਰ ਕਰਾਉਣ ਦੀ ਰਿਸਪੌਂਸਿਬਿਲਟੀ ਨਹੀਂ ਸਮਝੀ ਜੀ। ਸਾਡੇ ਜਿੰਨੇ ਵੀ driver ਭਾਈਚਾਰਾ ਹੈਗੇ ਜੀ, ਸਾਰਿਆਂ ਦੇ ਨਾਂ ਦੇ ਬਿਨਾਂ ਪੁੱਛੇ ਨੰਬਰ ਲਵਾਏ ਜਾਂਦੇ ਨੇ, ਬਿਨਾਂ ਪੁੱਛੇ ਐਨਓਸੀ ਕਢਾਈ ਜਾਂਦੀਆਂ ਨੇ।
ਅੱਛਾ ਜੀ।
ਇੱਥੇ ਜੋ ਵੀ ਨੰਬਰ ਲੱਗਦਾ ਹੈ, ਬਿਨਾਂ ਪੁੱਛੇ ਸਭ ਜਾਲੀ ਨੰਬਰ ਲੱਗੇ ਜਾਂਦੇ ਨੇ।
ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਇਹੀ ਮੰਗ ਕਰਦੇ ਹਾਂ ਜੀ ਵੀ ਨਾਲ ਸਾਡਾ ਸਾਥ ਦਿੱਤਾ ਜਾਵੇ ਜੀ, ਸਾਡੇ ਬੰਦੇ ਨੂੰ ਇਨਸਾਫ ਮਿਲੇ। ਜਿਹੜਾ ਵੀ ਬੰਦਾ ਹੈਗਾ, ਜਿਹਨੇ ਵੀ ਗੱਡੀ ਵੇਚੀ ਹੈ ਜਾਂ ਜਿਹਨੇ ਵੀ ਨੰਬਰ ਲਵਾਇਆ ਹੈ, ਉਹ ਬੰਦਾ ਸਾਡੇ ਸਾਹਮਣੇ ਆਵੇ, ਸਾਡੇ ਸਾਹਮਣੇ ਆ ਕੇ ਸਾਡੇ ਨਾਲ ਸਾਡੀ ਹੈਲਪ ਕਰੇ, ਜੋ ਵੀ ਸਾਡੀ ਬਣਦੀ ਹੈ।
ਕਾਰ ਬਾਜ਼ਾਰ ਦਾ ਪ੍ਰਧਾਨ ਹੈ, ਉਹਨਾਂ ਲਵੇ ਨਹੀਂ ਗਏ ਤੁਸੀਂ?
ਅਸੀਂ ਗਏ ਸੀ ਜੀ, ਪ੍ਰਧਾਨ ਜੀ ਨੇ ਜਿੰਨੀ ਕੁ ਹੈਲਪ ਹੋਈ ਕਰੀ ਆਪਣੇ ਤੌਰ ਤੇ ਜੀ। ਉਦੋਂ ਮੁੜ ਕੇ ਜੀ ਉਹਨੂੰ ਕੁਝ ਬੰਦੇ ਕਹਿਣ ਲੱਗੇ ਬਾਜ਼ਾਰ ਦੇ ਵਿੱਚੋਂ ਵੀ ਨਾ ਵੀ ਤੁਸੀਂ ਸਾਥ ਦੇ ਰਹੇ ਹੋ। ਉਦੋਂ ਮੁੜ ਕੇ ਫਿਰ ਉਹਨਾਂ ਨੇ ਸਾਨੂੰ ਜੀ ਛੋਟ ਦੇ ਦਿੱਤੀ ਸੀ ਵੀ ਨਾ ਜੋ ਤੁਹਾਨੂੰ ਠੀਕ ਲੱਗਦਾ ਉਹ ਕਰ ਲਓ।
ਹੁਣ ਇਹ ਧਰਨਾ ਕਦ ਤੱਕ ਜਾਰੀ ਰਹੂਗਾ?
ਇਹ ਜਦੋਂ ਤੱਕ ਸਾਡਾ ਕੋਈ ਹੱਲ ਨਹੀਂ ਹੁੰਦਾ, ਸਾਡੇ ਸਾਹਮਣੇ ਬੰਦਾ ਨਹੀਂ ਹੁੰਦਾ ਜਿਹਨੇ ਨੰਬਰ ਲਵਾਇਆ ਹੈ, ਜਿਹਨੇ ਵੀ ਇਹ ਗੱਡੀ ਵੇਚੀ ਹੈ, ਸਾਡੇ ਨਾਲ ਉਹ ਬੰਦਾ ਆਵੇ, ਬੰਦੇ ਦੀ ਹੈਲਪ ਕਰੇ। ਅਸੀਂ ਕੋਈ ਉਹਨੂੰ ਸਜ਼ਾ ਨਹੀਂ ਦਿਵਾਉਣਾ ਚਾਹੁੰਦੇ, ਕੁਛ ਨਹੀਂ ਕਰਦੇ। ਅਸੀਂ ਤਾਂ ਇਹ ਗੱਲ ਕਹਿੰਦੇ ਆ, ਇਹਦਾ ਸਾਥ ਦਿੱਤਾ ਜਾਵੇ ਜੀ। ਬਸ ਸਾਡਾ ਸਾਥ ਨਹੀਂ ਮਿਲ ਰਿਹਾ ਹੈਗਾ। ਬਿਨਾਂ ਨੰਬਰ ਲਵਾਏ ਜਾਂਦੇ ਨੇ, ਜਦੋਂ ਨੰਬਰ ਲਵਾਏ ਜਾਂਦੇ ਨੇ, ਗੱਡੀਆਂ ਵੇਚੀ ਜਾਂਦੇ ਨੇ ਸਾਡੇ ਨਾਂ ਦੀਆਂ, ਤਾਂ ਜਦੋਂ ਕੋਈ ਵੀ ਕੇਸ ਹੋ ਜਾਂਦਾ, ਕ੍ਰਾਈਮ ਹੋ ਜਾਂਦਾ ਸਾਡੇ ਤੇ, ਫਿਰ ਉਸ ਗੱਲ ਸਾਡੇ ਤੇ ਆ ਜਾਂਦੀ ਹੈ, ਉਲਟਾ ਸਾਨੂੰ ਭੁਗਤਣੀ ਪੈਂਦੀ ਹੈ ਜੀ।
ਤੁਸੀਂ
ਤੁਹਾਡਾ ਕੋਈ ਨਹੀਂ, ਇਹ ਸਾਡੇ ਭਰਾ ਨੇ ਤੇ ਗੱਡੀ 2009 ਚ ਟਰਾਂਸਫਰ ਹੋ ਕਿਸੇ ਨੇ ਕਰਾਈ ਹੋਣੀ ਆ ਗੱਡੀ ਧਾਰੀਵਾਲ ਥਾਣਾ ਗੁਰਦਾਸਪੁਰ 'ਚ, ਉੱਥੇ ਕੋਈ ਮਸਲੇ 'ਚ ਗੱਡੀ ਫੜੀ ਗਈ ਹੈ। ਉਹ ਤਾਂ ਚਲੋ ਉਹਦਾ ਛੁਟਕਾਰਾ ਹੋ ਗਿਆ। ਹੁਣ ਜਿਹਨੇ ਗੱਡੀ ਨਾ ਕਰਾਈ ਉਹ ਬੰਦਾ ਸਾਹਮਣੇ ਨਹੀਂ ਆ ਰਿਹਾ। ਉਹ ਬੰਦੇ ਤੋਂ ਅਸੀਂ ਉਹਨਾਂ ਨਾਲ ਗੱਲਬਾਤ ਕਰਕੇ ਟਾਈਮ ਲੈ ਰਹੇ ਹਾਂ, ਬੰਦੇ ਦੀ ਪਛਾਣ ਕਰਕੇ ਅੱਗੇ ਲਿਆਵਾਂਗੇ, ਜੋ ਬਣਦਾ ਦੰਡ ਉਹਨੂੰ ਦਿੱਤਾ ਜਾਊਗਾ। ਤੇ ਜੇ ਗੱਡੀ ਨਾ ਕਰਾਈ ਹੈ, ਉਹਦਾ ਹੱਕ ਬਣਦਾ ਸੀ ਉਹਨੂੰ ਅੱਗੇ ਆਉਣ ਦਾ। ਅੱਜ 15 ਦਿਨ ਹੋ ਗਏ।
ਅੱਜ ਜਿਹੜਾ ਧਰਨਾ ਲਾਇਆ ਹੋਇਆ driver ਯੂਨੀਅਨ ਨੇ, ਕੀ ਮਸਲਾ ਹੈ, ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਇਹ 2009 ਦੇ ਵਿੱਚ driver ਦੇ ਨਾਮ ਤੇ ਨੰਬਰ ਲਵਾ ਕੇ ਗੱਡੀ ਸੇਲ ਹੋ ਗਈ। ਸੇਲ ਪਹਿਲਾਂ ਮੈਨੂਅਲ ਟ੍ਰਾਂਸਫਰ, ਆਰਸੀ ਪਹਿਲਾਂ ਮੈਨੂਅਲ ਟ੍ਰਾਂਸਫਰ ਹੁੰਦੀ ਸੀ, ਜਿਹੜੀ ਕਿ ਆਨਲਾਈਨ ਨਹੀਂ ਬੋਲਿਆ ਕਰਦੀ ਸੀਗੀ। ਇਹ ਇਧਰ ਬਦਰੀ ਵਾਲਾ ਸਾਈਡ ਗੱਡੀ ਵੇਚੀ ਗਈ ਤੇ ਉੱਥੇ ਮੋਗੇ ਟ੍ਰਾਂਸਫਰ ਹੋਈ ਹੋਈ ਹੈ। ਉਹਦੀ ਵੈਰੀਫਿਕੇਸ਼ਨ ਲੈ ਕੇ ਜਿਹੜੀ ਅਸੀਂ ਗੁਰਦਾਸਪੁਰ ਥਾਣੇ 'ਚ ਦੇ ਆਏ। driver ਨੂੰ ਕੋਈ ਵੀ ਦਿੱਕਤ ਨਹੀਂ ਹੈ, ਵੀ ਅਗਰ ਦਿੱਕਤ ਆਉਂਦੀ ਹੈ ਤਾਂ ਕਾਰ ਡੀਲਰਸ਼ਿਪ ਦੇ ਨਾਲ ਖੜੀ ਹੈ।